ਸੋ ਬਾਬੇ 3 ਵੱਜ ਗਏ, 3 ਕੁ ਵਜੇ ਨਾ ਇੱਥੇ ਪੂਰੀ ਹਵਾ ਚੱਲ ਪਈ ਠੰਡੀ ਠਾਰ, ਤਾਂ ਮੌਸਮ ਇੱਕੋ ਲਖਤ ਚੇਂਜ ਹੋ ਗਿਆ। ਹੋ ਸਕਦਾ snow fall ਪੈਣ ਦੇ ਚਾਂਸਸ ਹੋ ਜਾਣ, ਤਾਂ ਕਰਕੇ ਆਪਾਂ ਥੋੜਾ ਜਿਹਾ ਹੋਰ ਖੜ ਕੇ ਸਾਈਡ ਤੇ ਮੋਟਰਸਾਈਕਲ ਲਾਤਾ। ਇਦਾਂ ਦੀਆਂ ਘੈਂਟ ਘੈਂਟ ਲੋਕੇਸ਼ਨਾਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਤੁਹਾਨੂੰ ਜਿੱਦੀਆਂ ਵੀ ਇੱਥੇ ਹੈ ਨਾ, ਜਿੰਨੀਆਂ ਵੀ ਘੈਂਟ ਘੈਂਟ ਬਰਫ਼ ਦੀ ਲੋਕੇਸ਼ਨ ਬਣੀ ਹੋਈ ਆ, ਤੁਹਾਨੂੰ ਦਿਖਾਵਾਂਗੇ। ਪਰ ਸਾਰੇ ਬਰਫ਼ ਹੀ ਬਰਫ਼ ਹੈ। ਤਾਂ ਹੁਣ ਤੁਹਾਨੂੰ ਬਰਫ਼ ਤੋਂ ਬਿਨਾਂ ਮੈਂ ਤੁਹਾਨੂੰ ਹੋਰ ਕੀ ਗੱਲਾਂ ਦੱਸਾਂ, ਤਾਂ ਘੈਂਟ ਹੀ ਆ ਯਾਰ। ਖੀਰ ਗੰਗਾ ਦਾ ਟਰੈਕ ਵੀ ਕੀਤਾ, ਸੋ ਤੋਸ ਵਗੈਰਾ ਵੀ ਗਏ ਆ, ਤਾਂ ਉੱਥੇ ਆਪਾਂ ਨੂੰ ਇਹ ਚੀਜ਼ ਨਹੀਂ ਮਿਲੀ, ਇਹ ਚੀਜ਼ ਨੂੰ ਦੇਖਣ ਖਾਤਰ ਹੀ ਗਏ ਸੀ। ਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਆ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਸੋ ਰਾਤ ਆਪਾਂ ਸਟੇ ਕੀਤੀ ਸੀ Manali ਦੇ ਵਿੱਚ, ਤਾਂ ਅੱਜ ਆਪਾਂ ਚੱਲੇ ਅਟਲ ਟਨਲ ਤੇ ਸਲਾਂਗ ਬੇਲੀ। ਤਾਂ ਮੈਂ ਤੁਹਾਨੂੰ ਪਿੱਛੇ ਇੱਕ ਫੋਟੋ, ਤੁਹਾਨੂੰ ਵੀਡੀਓ ਦਿਖਾਉਣਾ। ਆਪਾਂ ਕਹਿੰਦੇ ਨੇ ਨਾ ਵੀ ਜਿਹੜਾ ਪਾਣੀ ਆਇਆ ਸੀ ਤਾਂ ਕਿੰਨਾ ਨੁਕਸਾਨ ਹੋਇਆ ਪਾਣੀ ਨਾਲ, ਸਾਰੇ ਰੋਡ ਖਰਾਬ ਹੋਏ ਪਏ ਨੇ। ਤਾਂ ਤੁਹਾਨੂੰ ਥੋੜੀ ਝਲਕ ਦਿੰਦਾ ਮੈਂ। ਆਹ ਦੇਖੋ ਬਾਬਿਆ, ਸਾਰੇ ਰੋਡ ਪਾਣੀ ਨਾਲ ਹੀ ਵਹਾ ਕੇ ਲੈ ਗਿਆ। ਕਿੰਨੇ ਕਿੰਨੇ ਚੌੜੇ ਰੋਡ ਸੀ ਇਹ, ਪਾਣੀ ਦੇਖੋ ਹੁਣ ਕਿੰਨਾ ਕਾ। ਤਾਂ ਜਿੱਥੇ ਤੱਕ ਆ ਤੁਹਾਨੂੰ ਬੱਟੇ ਬੱਟੇ ਦੀਂਦੇ ਨੇ, ਸਾਰੇ ਫੁੱਲ ਭਰ ਕੇ ਚੱਲਿਆ ਹੋਇਆ ਸੀ, ਇੰਨਾ ਪਾਣੀ ਸੀ। ਸਾਰੇ ਰੋਡ ਪਿੱਛੋਂ ਜਿੱਥੋਂ ਤੱਕ ਮੰਡੀ ਤੋਂ ਅੱਗੇ ਸਾਰੇ ਰੋਡ ਇਦਾਂ ਹੀ ਨੇ, ਪਾਣੀ ਨੇ ਸਾਰੇ ਰੋਡ ਖਰਾਬ ਕੀਤੇ ਆ। ਸੋ ਆਪਾਂ ਸਲਾਂਗ ਵੈਲੀ ਪਹੁੰਚ ਗਏ। ਸਲਾਂਗ ਵੈਲੀ ਦੇ ਵਿੱਚ ਇਸ ਟਾਈਮ ਬਰਫ਼ ਨਹੀਂ ਹੈਗੀ, ਕਿਉਂਕਿ ਹਜੇ snow fall ਹੋਈ ਨਹੀਂ। ਇੱਥੇ ਉਹ ਬਰਫ਼ ਹੁੰਦੀ ਹੈ, ਦੇਖ ਸਕਦੇ ਹੋ, ਜਿੱਥੇ ਐਕਟੀਵਿਟੀ ਕਰੀ ਜਾਂਦੀ ਹੈ ਜਾਂ ਬਰਫ਼ ਤੇ ਗੱਡੀਆਂ ਜਿਹੀਆਂ ਚਲਾਈਆਂ ਜਾਂਦੀਆਂ ਨੇ, ਤਾਂ ਉੱਪਰੋਂ ਤਿਲਸ ਕੇ ਆਉਂਦੇ ਨੇ ਜਾਂ ਪੈਰਾਗਲਾਈਡਿੰਗ ਕਰਦੇ ਨੇ, ਇਹ ਸਭ ਤੁਸੀਂ ਇੱਥੇ ਦੇਖ ਸਕਦੇ ਹੋ। ਸੋ ਆਪਾਂ ਸਲਾਂਗ ਬੇਲੀ ਤੋਂ ਉੱਪਰ ਆ ਕੇ ਢੁੰਡੀ ਦੇ ਇੱਕ ਢੁੰਡੀ ਪਿੰਡ ਦਾ ਨਾਮ ਪੈਂਦਾ, ਆਪਾਂ ਉੱਥੇ ਆ, ਹਜੇ ਅਟਲ ਟਰਨ ਗਏ ਨਹੀਂ। ਤਾਂ ਪਿੱਛੇ ਸਨੋ ਪਈ ਹੋਈ ਆ ਬਾਬੇ, ਦੇਖ ਕੇ ਮਨ ਖੁਸ਼ ਹੁੰਦਾ। ਦੇਖੋ ਬਾਬੇ ਯਾਰ, ਦੇਖ ਕੇ ਮਨ ਹੀ ਖੁਸ਼ ਹੋ ਗਿਆ, ਦੇਖੋ ਵਾਓ। ਹਾਂਜੀ, ਆਪਾਂ ਅਟਲ ਟਨਲ ਤੇ ਆ ਗਏ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਅਟਲ ਟਨਲ ਦੇ ਵਿੱਚ ਦੀ ਲੰਘਦੇ ਗਾਹਾਂ। ਟਨਲ ਜਦੋਂ ਆਪਾਂ ਕ੍ਰਾਸ ਕਰ ਜਾਂਦੇ ਹਾਂ ਤਾਂ ਨਾਲ ਹੀ ਇੱਕ ਵਿਊ ਪੁਆਇੰਟ ਬਣਿਆ ਹੋਇਆ, ਬਹੁਤ ਸ਼ਾਨਦਾਰ। ਤੁਹਾਨੂੰ ਦਿਖਾਉਣਾ, ਬਰਫ਼ ਬਰਫ਼ ਪੂਰੀ ਘੈਂਟ ਬਣੀ ਹੋਈ ਆ, ਤਾਂ ਤੁਸੀਂ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ। ਇੱਥੇ ਤੁਸੀਂ ਕਾਫੀ ਐਕਟੀਵਿਟੀ ਕਰ ਸਕਦੇ ਹੋ। ਸੋ ਆਜੋ, ਪਹਿਲਾਂ ਤੁਹਾਨੂੰ ਵਿਊ ਚੈੱਕ ਕਰਾਉਣੇ, ਗੱਲਾਂ ਬਾਤਾਂ ਕਰਾਂਗੇ ਬਾਅਦ ਚੋਂ। ਓ ਵਾਓ, ਦੇਖੋ ਬਾਬੇ, ਕੀ ਬਾਤ ਆ ਯਾਰ, ਨਾਈਸ। ਇੱਥੇ ਜੇ ਤੁਸੀਂ ਬਰਫ਼ ਵਾਲੇ ਕੱਪੜੇ ਲੈਣੇ ਨੇ ਵੀ ਆਪਣੇ ਕੱਪੜੇ ਖਰਾਬ ਹੋਣ ਤੋਂ, ਤਾਂ ਸ਼ੂਜ਼ ਵਗੈਰਾ ਇੱਥੇ 200-250 ਰੁਪਏ ਦੇ ਵਿੱਚ ਇਹ ਪੂਰਾ ਸੈੱਟ ਮਿਲ ਜਾਂਦਾ ਹੋਇਆ। ਇੱਥੇ ਦਾਰੂ ਦੂਰੂ ਵੀ ਲੈ ਸਕਦੇ ਹੋ ਤੁਸੀਂ, ਹੁੰਦੀ ਤਾਂ ਏਜੰਸੀ ਹੈ, ਬਸ ਜਿੰਨੀ ਵੀ ਤੁਸੀਂ ਕਰ ਸਕਦੇ ਹੋ ਉਨੀ ਘੱਟ ਹੈ। ਬਾਕੀ ਆਪਾਂ 5 ਕਿਲੋਮੀਟਰ ਅੱਗੇ ਵੀ ਜਾ ਸਕਦੇ ਹਾਂ। ਆਪਾਂ ਭਰਾ ਨੂੰ ਪੁੱਛਿਆ, ਤੁਸੀਂ ਬਸ ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਸੀ ਉਹ ਤੁਸੀਂ ਦੇਖ ਸਕਦੇ ਹੋ ਬਾਬੇ, ਕਿਆ ਬਾਤ ਆ। ਪਰ ਐਂ ਜਿਵੇਂ ਆਪਾਂ ਹਨਾ ਕਹਿੰਦੇ ਹੁੰਦੇ ਨੇ ਵੀ ਬਰਫ਼ ਦੇ ਵਿੱਚ ਕੁਲਫੀ ਜੰਮ ਜਾਏ ਜੇ ਵੋ, ਐਸਾ ਕੁਛ ਨਹੀਂ। ਤਾਂ ਤੁਸੀਂ ਆਰਾਮ ਨਾਲ ਆਪਣੇ ਨਾਰਮਲ ਕੱਪੜਿਆਂ ਦੇ ਵਿੱਚ ਆ ਸਕਦੇ ਹੋ ਬਾਬੇ। ਤੁਸੀਂ 5 ਕਿਲੋਮੀਟਰ ਵੀ ਅੱਗੇ ਜਾ ਸਕਦੇ ਹੋ, ਪਰ ਰਫਤਾਂਗ ਨਹੀਂ ਜਾ ਸਕਦੇ, ਕਿਉਂਕਿ ਉੱਥੋਂ ਪੁਲਿਸ ਤੁਹਾਨੂੰ ਵਾਪਸ ਮੋੜੂਗੀ, ਕਿਉਂਕਿ ਜਿਹੜੀ ਆ ਸਨੋ ਆ, ਸਨੋ ਦੇ ਉੱਤੇ ਸਲਿੱਪ ਹੋ ਜਾਂਦੇ ਨੇ, ਬਾਈਕ ਵੀ ਸਲਿੱਪ ਹੋ ਜਾਂਦੀ ਹੈ, ਸੋ ਆਪਣੇ ਪੈਰ ਵੀ ਸਲਿੱਪ ਹੋਣ ਦੇ ਚਾਂਸਸ ਰਹਿੰਦੇ ਆ। ਦੇਖੋ ਬਾਬੇ, ਤੁਹਾਨੂੰ ਉੱਪਰੋਂ ਦਿਖਾ ਰਿਹਾ ਮੈਂ, ਪੂਰਾ ਘੈਂਟ ਗੱਲਬਾਤ ਆ ਯਾਰ। ਚਲੋ ਚੱਲਦੇ ਆ ਨੀਚੇ। ਜਿਹੜੀ ਚੀਜ਼ ਦੀ ਵੇਟ ਸੀ ਤਾਂ ਉਹ ਬਹੁਤ ਦਿਨਾਂ ਬਾਅਦ ਅੱਜ ਆਪਾਂ ਨੂੰ ਨੇਚਰਲੀ ਦੇਖਣ ਨੂੰ ਮਿਲੀ ਆ। ਵਾਓ, ਤਾਂ ਮੇਨ ਪੁਆਇੰਟ ਹੀ ਆ ਇਹ। ਪਰ ਯਾਰ ਤਿਲਸਣ ਵਾਲੀ ਆ ਇੱਥੇ ਨਜਾਇਜ਼, ਬਹੁਤ ਸੋਚ ਸਮਝ ਕੇ ਚੱਲਣਾ ਪੈਂਦਾ। ਗਿਰ ਗਈ ਵਿਚਾਰੀ। ਤਾਂ ਡਿੱਗ ਕਦੋਂ ਵੀ ਸਕਦੇ ਆਪਾਂ, ਕਿਉਂਕਿ ਸਲਿੱਪ ਹੀ ਇੰਨੀ ਕਰਦੇ ਨੇ, ਬਰਫ਼ ਬਹੁਤ ਜ਼ਿਆਦਾ ਸਲਿੱਪ ਹੁੰਦੀ ਹੈ ਬਰਫ਼ ਤੇ। ਤਾਂ ਤੁਹਾਨੂੰ ਤੁਰ ਫਿਰ ਕੇ ਅੱਗੇ ਦਿਖਾਉਂਦੇ ਆ ਯਾਰ, ਬਹੁਤ ਡਰ ਲੱਗਦਾ ਤੁਰਨ ਵੇਲੇ ਵੀ ਸੂਰਜ ਦੀ ਜਮਾ ਸਿੱਧਾ ਸੂਰਜ ਪੈਂਦਾ। ਜਿਵੇਂ ਰਫਤਾਂਗ ਜੂਨ ਜੁਲਾਈ ਦੇ ਵਿੱਚ ਰਫਤਾਂਗ ਦਾ ਪੁਆਇੰਟ ਹੁੰਦਾ ਤਾਂ ਅੱਠ ਟਨਲ ਦਾ ਪੁਆਇੰਟ ਉਸੇ ਤਰ੍ਹਾਂ ਹੀ ਹੈ, ਕਿਉਂਕਿ ਹੁਣ ਰਫਤਾਂਗ ਜਾਣਾ ਬੰਦ ਕੀਤਾ ਹੋਇਆ। ਦੇਖੋ, ਦੇਖ ਦੇਖ ਮਨ ਨਹੀਂ ਭਰਦਾ। ਤਾਂ ਤੁਹਾਨੂੰ ਇੱਕ ਮੇਨ ਪੁਆਇੰਟ ਦਿਖਾਉਣ ਖਾਤਰ ਆਏ ਆ। ਵਾਓ ਬਾਬੇ, ਤੁਸੀਂ ਦੇਖੋ ਯਾਰ, ਚਿੱਟੀ ਚਿੱਟੀ ਬਰਫ਼ ਕਿੰਨੀ ਘੈਂਟ ਲੱਗਦੀ। ਇੱਧਰ ਗੱਡੀਆਂ ਤੇ ਵੀ ਬਰਫ਼ ਜੰਮੀ ਪਈ ਆ, ਜਿਹੜੀਆਂ ਗੱਡੀਆਂ ਪਹਿਲਾਂ ਦੀਆਂ ਖੜੀਆਂ, ਤਾਂ ਥੱਲੇ ਵੀ ਜੰਮੀ ਪਈ ਆ। ਵਾਓ, ਦੇਖੋ, ਕਰੋ ਚੈੱਕ ਯਾਰ, ਵਾਓ। ਤਾਂ ਨਾਲ ਦੀ ਇੱਕ ਰਿਵਰ ਚੱਲਦੀ ਆ, ਥੱਲੋਂ ਦੀ ਨਦੀ ਚੱਲਦੀ ਆ, ਇੰਜੋਇਮੈਂਟ ਬਹੁਤ ਹੁੰਦਾ। ਤਾਂ ਥੱਲੋਂ ਦੀ ਰਿਵਰ ਚੱਲਦੀ ਆ, ਤਾਂ ਤੁਸੀਂ ਉੱਥੇ ਵੀ ਬਹਿ ਕੇ ਇੰਜੋਏ ਕਰ ਸਕਦੇ ਹੋ, ਕਿਉਂਕਿ ਬਰਫ਼ ਦੇ ਵਿੱਚੋਂ ਹਰਾ ਹਰਾ ਨੀਲਾ ਨੀਲਾ ਪਾਣੀ ਜਦੋਂ ਵਗਦਾ ਹੁੰਦਾ ਤਾਂ ਯਾਰ ਕਾਫੀ ਘੈਂਟ ਗੱਲਬਾਤ ਹੈ। ਤਾਂ ਤੁਸੀਂ ਬਹੁਤ ਸੋਹਣਾ ਇੰਜੋਏ ਕਰ ਸਕਦੇ ਹੋ, ਕਿਉਂਕਿ ਜਦੋਂ ਆਪਾਂ ਜੂਨ ਜੁਲਾਈ ਦੇ ਵਿੱਚ ਰਫਤਾਂਗ ਜਾਂਦੇ ਆ, ਸੋ ਹੁਣ ਰਫਤਾਂਗ ਦਾ ਜੋ ਰਸਤਾ ਉਹ ਬੰਦ ਹੈ। ਉਹ ਬੰਦ ਇਸ ਕਰਕੇ ਕੀਤਾ ਹੋਇਆ ਕਿਉਂਕਿ ਜਿੱਥੇ ਤੱਕ ਇਹਨਾਂ ਨੂੰ ਸੇਫ ਪੁਆਇੰਟ ਲੱਗਦੇ ਆ, ਉੱਥੇ ਤੱਕ ਇਹ ਪੁਆਇੰਟ ਖੋਲ ਦਿੰਦੇ। ਜਿਵੇਂ ਹੁਣ ਅੱਠ ਟਨਲ ਦਾ ਪੁਆਇੰਟ ਖੁੱਲਿਆ, ਜੇ ਜ਼ਿਆਦਾ snow fall ਹੋ ਗਈ ਤਾਂ ਇਹ ਬੰਦ ਕਰਕੇ ਸਲੰਗ ਵੈਲੀ ਦਾ ਇਹ ਪੁਆਇੰਟ ਖੋਲ ਦੇਣਗੇ। ਸੋ ਜੋ ਇੱਥੇ ਸਿਸਟਮ ਨੇ ਨਾ, ਇੱਥੇ ਖਾਣ ਪੀਣ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਊ, ਹਰ ਇੱਕ ਚੀਜ਼ ਤੁਹਾਨੂੰ ਇੱਥੇ ਅਵੇਲੇਬਲ ਹੋਊ। ਪਰ ਉੱਦਾਂ ਦੀ ਇਹਨਾਂ ਨੇ ਇੱਥੇ ਸਹੂਲਤ ਵੀ ਕੀਤੀ ਹੋਈ ਆ। ਪਰ ਠੰਡ ਜੇ ਤੁਸੀਂ ਕਹੋ, ਠੰਡ ਕੋਈ ਲੱਗਦੀ ਨਹੀਂ, ਜੇ ਆਪਾਂ ਹਨਾ ਕੋਟ ਵਗੈਰਾ ਲਾਉਣਾ ਹੋਵੇ ਤਾਂ ਵੀ, ਕਿਉਂਕਿ ਸੂਰਜ ਜਮਾ ਸਿੱਧਾ ਪੈਂਦਾ ਐ। ਜਿਵੇਂ ਆਪਣੇ ਵਧੀਆ ਗਰਮੀ ਧੁੱਪ ਲੱਗਦੀ ਹੁੰਦੀ ਤਾਂ ਇਦਾਂ ਹੀ ਧੁੱਪ ਲੱਗਦੀ, ਕਿਉਂਕਿ ਇੱਥੇ ਸੂਰਜ ਬਹੁਤ ਨੇੜੇ ਆ। ਬਰਫ਼ ਨਾ ਅੱਖਾਂ ਨੂੰ ਚੁੱਭਦੀ ਆ, ਜਾਣੀ ਕਿ ਅੱਖਾਂ ਤੇ ਅਟਰੈਕਟ ਕਰਦੀ ਆ। ਕਿਆ ਬਾਤ ਆ ਯਾਰ, ਸਿਰਾ ਗੱਲਬਾਤ ਹੋਈ ਪਈ ਆ, ਓਕੇ ਦੀ ਰਿਪੋਰਟ ਆ। ਇੰਜੋਇਮੈਂਟ ਕਰਦੇ ਹੋਏ ਦੇਖੋ ਕਪਲ, ਵਾਓ, ਕਿਆ ਬਾਤ ਆ ਯਾਰ। ਦੇਖੋ ਆਹ ਗੱਡੀਆਂ ਦਾ ਖੂਬ ਇੰਜੋਏ ਕਰ ਸਕਦੇ ਹੋ ਤੁਸੀਂ। ਇਹਦਾ ਕੀ ਪ੍ਰਾਈਸ ਆ?
1100। 1100।
1100। ਕਿੰਨੇ ਚ?
हाँ, चार चार चीज़ों के।
ਚਾਰ ਚੀਜ਼ਾਂ ਕੇ। ਇੱਕ ਤਾਂ ਸਿਲਾਜੀਤ ਬਾਈ ਕਹਿੰਦਾ ਵੀ ਓਰੀਜਨਲ ਦੀ ਗਾਰੰਟੀ ਬਾਈ ਕੀ ਹੁੰਦੀ ਹੈ ਇਹਦੀ?
ये से माचिस से इसको गर्म करो।
ਆ ਦੇ, ਇਹ ਓਰੀਜਨਲ ਦੀ ਗਾਰੰਟੀ ਹੁੰਦੀ ਹੈ। ਕਹਿੰਦੇ ਵੀ ਜੇ ਤੁਸੀਂ ਹਨਾ ਕਦੇ ਵੀ ਇਹ ਪਹਿਚਾਣ ਕਰਨੀ ਹੋਵੇ ਤਾਂ ਇਦਾਂ ਕਰ ਸਕਦੇ ਹੋ।
है इसकी, देखो ऐसे।
ਅੱਛਾ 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 ਅੱਛਾ, ਇਹ ਲਫਤੀ ਜਾਏਗੀ।
हाँ।
ਸਕਦੇ ਹੋ ਇੱਥੇ ਜ਼ਿਆਦਾਤਰ ਹਨਾ ਲੋਕ ਮਨੋਰੰਜਨ ਲਈ ਆਉਂਦੇ ਨੇ ਇੱਥੇ, ਹੋਰ ਕੁਝ ਨਹੀਂ, ਇਕੱਲਾ ਵਿਊ ਆ ਦੇਖਣ ਲਈ। ਇੱਦਾਂ ਦੇ ਵਿਊ ਦਿਖਾਉਣ ਲਈ ਅਲੱਗ-ਅਲੱਗ ਥਾਵਾਂ ਤੇ ਜਾਣ ਦੀ ਕੋਸ਼ਿਸ਼ ਕਰਦੇ ਆ। ਸੋ ਇਹ ਜੋ ਭਰਾ ਚੈਨਲ ਪਹਿਲੀ ਵਾਰ ਦੇਖ ਰਹੇ ਨੇ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਲਾਸਟ ਤੱਕ ਦੇਖਿਓ, ਕਿਉਂਕਿ ਸਨੋ ਵਾਲੀ ਵੀਡੀਓ ਆ, ਤਾਂ ਤੁਹਾਨੂੰ ਲਾਸਟ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਕਿਉਂਕਿ ਬਹੁਤ ਘੈਂਟ ਘੈਂਟ ਥਾਵਾਂ ਨੇ। ਹੋ ਸਕਦਾ ਵੀ ਆਪਾਂ ਸਟੇ ਕਿੱਥੇ ਕਰਾਂਗੇ, ਇਹ ਵੀ ਤੁਹਾਨੂੰ ਵੀਡੀਓ ਦੇ ਲਾਸਟ ਦੇ ਵਿੱਚ ਦੱਸਾਂਗੇ ਬਾਬੇ। ਪਰ ਨਾਲ ਵੀਡੀਓ ਲਾਈਕ ਕਰਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਵਾਓ, ਇੰਨੇ ਘੈਂਟ ਸੁੰਦਰ ਨਜ਼ਾਰੇ ਕਿਤੇ ਦੇਖਣ ਨੂੰ ਮਿਲਦੇ ਨੇ, ਇਹ ਵੀ ਕਿਸਮਤ ਨਾਲ ਮਿਲਦੇ ਨੇ। ਹਰ ਇੱਕ ਕੋਈ ਬਰਫ਼ ਨੂੰ ਦੇਖਣਾ ਚਾਹੁੰਦਾ। ਇੱਥੇ ਤੁਸੀਂ ਕੱਲੀ ਹਨਾ ਆਮ ਹੁੱਡੀ ਜੀਨਸ ਦੇ ਵਿੱਚ ਵੀ ਆ ਸਕਦੇ ਹੋ। ਤੁਹਾਨੂੰ ਇਸ ਟਾਈਮ, ਜਿਸ ਟਾਈਮ ਮੈਂ ਮੌਕੇ ਦੀ ਗੱਲ ਕਰਦਾ, ਇਸ ਟਾਈਮ ਤੁਹਾਨੂੰ ਕੋਈ ਠੰਡ ਨਹੀਂ ਲੱਗਣੀ, ਕਿਉਂਕਿ ਇੱਥੇ ਮੌਸਮ ਹੀ ਆ। ਹਾਂ, ਜੇ ਮੌਸਮ ਹੋ ਗਿਆ ਖਰਾਬ ਤਾਂ ਫਿਰ ਤੁਹਾਨੂੰ ਨਾਲ ਦੀ ਨਾਲ ਹੈਵੀ ਕੱਪੜਿਆਂ ਦਾ ਅਰੇਂਜਮੈਂਟ ਕਰਨਾ ਪਊਗਾ, ਕਿਉਂਕਿ ਇੱਥੇ ਮੀਂਹ ਨਹੀਂ ਪੈਂਦਾ। ਜਦੋਂ ਪਊਗੀ ਤਾਂ snow fall ਹੀ ਹੋਊ, ਮੀਂਹ ਪੈਣ ਦੇ ਚਾਂਸ ਬਿਲਕੁਲ ਜ਼ੀਰੋ ਹੀ ਹੁੰਦੇ ਨੇ, ਕਿਉਂਕਿ ਇੱਥੇ ਮਾਈਨਸ ਡਿਗਰੀ ਦੇ ਹਿਸਾਬ ਨਾਲ ਚੱਲਦਾ। ਬਸ ਦੇਖ ਦੇਖ ਮਨ ਨਹੀਂ ਭਰਦਾ, ਜੀ ਕਰਦਾ ਵੀ ਤੁਹਾਨੂੰ ਬਰਫ਼ ਦੀਆਂ ਤਾਰੀਫਾਂ ਹੀ ਕਰੀ ਜਾਵਾਂ। ਤਾਂ ਇਹ ਦੇਖੋ, ਦੇਖਣ ਵਾਲੀਆਂ ਚੀਜ਼ਾਂ ਨੇ। ਸੋ ਇੱਧਰ ਵੀ ਜਿੱਥੇ ਵੀ ਹਨਾ ਪੱਥਰ ਪੁੱਥਰ ਜੇ ਪਏ ਨੇ ਸਾਰੇ, ਸਾਰਿਆਂ ਤੇ ਬਰਫ਼ ਜੰਮੀ ਹੋਈ ਹੈ। ਜਦੋਂ ਬਰਫ਼ ਜੰਮੀ ਹੋਈ ਤਾਂ ਇਹ ਆਟੋਮੈਟਿਕ ਹੀ ਘੈਂਟ ਲੋਕੇਸ਼ਨ ਬਣ ਜਾਂਦੀ ਹੈ। ਇੰਜੋਇਮੈਂਟ ਬਹੁਤ ਸੋਹਣਾ ਹੁੰਦਾ ਜੇ ਤੁਸੀਂ ਆਉਣਾ ਹੋਵੇ, ਕਿਉਂਕਿ ਹੁਣ ਦਸੰਬਰ ਦਾ ਮਹੀਨਾ ਚੱਲਦਾ, ਦਸੰਬਰ ਤੋਂ ਲੈ ਕੇ ਮਾਰਚ ਦੇ ਮਹੀਨੇ ਤੱਕ ਤਾਂ ਤੁਸੀਂ Manali ਤੋਂ ਅੱਗੇ ਆ ਸਕਦੇ ਹੋ ਅਟਲ ਟਨਲ ਤੇ ਸਲਾਂਗ ਵੈਲੀ। ਅੱਜ ਸਲਾਂਗ ਵੈਲੀ 'ਚ ਤਾਂ ਬਰਫ਼ ਹੈ ਨਹੀਂ ਤੀ। ਅਟਲ ਟਨਲ ਆ ਸਕਦੇ ਹੋ, ਤਾਂ ਇਸ ਤੋਂ ਅੱਗੇ ਰਫਤਾਂਗ, ਜਿੱਥੇ ਤੱਕ ਤੁਹਾਨੂੰ ਹਨਾ ਸੇਫ ਲੱਗੂਗਾ ਉੱਥੇ ਤੱਕ ਤੁਹਾਡਾ ਸਫ਼ਰ ਵਧੀਆ ਰਹੂਗਾ। ਤਾਂ ਤੁਸੀਂ ਜੋ ਦਸੰਬਰ ਦੇ ਮਹੀਨੇ ਤੋਂ ਲੈ ਕੇ ਮਾਰਚ ਦੇ ਮਹੀਨੇ ਤੱਕ ਇੱਥੇ ਆ ਸਕਦੇ ਹੋ। 1000 1100 ਦੇ ਵਿੱਚ ਜੇ ਤੁਸੀਂ ਐਕਟੀਵਿਟੀਆਂ ਕਰਨੀਆਂ ਹੋਣ, ਤੁਹਾਨੂੰ ਚਾਰ ਚੀਜ਼ਾਂ ਦੇ ਆਪਸ਼ਨ ਹੋਊਗੀ। ਇੱਕੋ ਗੱਡੀ 'ਚ ਘੁਮਾਉਂਦੇ ਨੇ, ਇੱਕੋ ਜਿਹੜਾ ਤਿਲਸ ਕੇ ਜਾਂਦੇ ਆ। ਤੁਹਾਨੂੰ ਚਾਰ ਐਕਟੀਵਿਟੀਆਂ ਇੱਥੇ 1100 ਦੇ ਵਿੱਚ ਮਿਲ ਜਾਣਗੀਆਂ ਜੇ ਤੁਸੀਂ ਕਰਨੀਆਂ ਨੇ। ਕਿ ਤੁਸੀਂ Manali ਆ ਕੇ ਉਸ ਤੋਂ ਅੱਗੇ ਅਟਲ ਟਨਲ ਜ਼ਰੂਰ ਆਓ, ਉੱਥੇ ਤੁਸੀਂ ਜਿਹੜੀ ਖੂਬਸੂਰਤ ਬਰਫ਼ ਆ ਇਹਦਾ ਆਨੰਦ ਮਾਣੋ। ਹੋ ਸਕਦਾ ਤੁਹਾਡੇ ਕਰਮਾਂ ਦੇ ਵਿੱਚ ਹੋਵੇ, ਮੌਸਮ ਥੋੜ੍ਹਾ ਜਿਹਾ ਖਰਾਬ ਹੋਇਆ ਤਾਂ ਤੁਹਾਨੂੰ snow fall ਪੈਂਦੀ ਵੀ ਤੁਹਾਨੂੰ ਮਿਲ ਸਕਦੀ ਆ। ਸੋ ਅੱਜ ਮੌਸਮ ਸਾਫ਼, ਅੱਜ ਤਾਂ ਨਹੀਂ ਹੋ ਸਕਦੀ। ਵੈਸੇ ਤੁਹਾਨੂੰ ਖਾਣ ਪੀਣ ਦੀ ਫੈਸਿਲਿਟੀ ਇੱਥੇ ਪੂਰੀ ਮਿਲੂਗੀ, ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਮੰਨਣ ਦੀ ਲੋੜ ਨਹੀਂ, ਕਿਉਂਕਿ ਜੇ ਕਈ ਵਾਰ ਆਪਣੇ ਕੋਲ ਕੈਸ਼ ਨਹੀਂ ਹੁੰਦਾ ਨਾ, ਸਾਰੇ ਇੱਥੇ ਗੂਗਲ ਪੇ ਚੱਲਦਾ ਵਾ। ਤਾਂ ਇੱਧਰ ਸਾਰੇ ਪੂਰਾ ਐਂ ਬਰਫ਼ ਨਾਲ ਢਕਿਆ ਪਿਆ ਸਿਸਟਮ, ਇਹ ਦੇਖ ਸਕਦੇ ਹੋ। ਇੱਧਰ ਗੱਡੀਆਂ ਵੀ ਸਾਰੀਆਂ ਬਰਫ਼ ਬੁਰਫ 'ਚ ਹੀ ਖੜੀਆਂ ਸਾਈਡਾਂ ਤੇ। ਸੋ ਬਾਬੇ ਦੁਨੀਆ ਸਵਾਦ ਲੈਂਦੀ ਹੈ, ਸਾਰੇ ਜਾਣੇ ਸਵਾਦ ਲਿਆ ਕਰੋ, ਕੋਈ ਪਤਾ ਨਹੀਂ ਕਿੰਨੇ ਸਾਹ ਨੇ ਕਦੋਂ ਪੂਰੇ ਹੋ ਜਾਣੇ ਨੇ। ਸੋ ਇਹ ਤਾਂ ਮਾਲਕ ਦੇ ਹੱਥ ਦੀ ਡੋਰ ਹੈ। ਤਾਂ 1:30 ਵੱਜ ਗਿਆ, ਸੂਰਜ ਵੀ ਉਹ ਪਹਾੜੀ ਦੇ ਉਹਲੇ ਹੋਣ ਲੱਗ ਗਿਆ, ਉੱਪਰ ਬੱਦਲਬਾਈ ਦੀ ਸਟਾਰਟਿੰਗ ਹੋ ਗਈ, ਤਾਂ ਸੂਰਜ ਵੀ ਬਹੁਤ ਪਿਆਰਾ ਲੱਗਦਾ ਯਾਰ ਇੱਥੇ। ਵਿਊ ਦੇਖੋ ਬਾਬੇ ਕਿੰਨਾ ਤਕੜਾ, ਧੁਰ ਤੱਕ ਜਿੱਥੇ ਤੱਕ ਆਪਾਂ ਜਾਵਾਂਗੇ ਤੁਹਾਨੂੰ ਆਲੇ ਦੁਆਲੇ ਬਰਫ਼ ਹੀ ਬਰਫ਼ ਮਿਲੂ।
ਤੁਹਾਨੂੰ ਆਹ ਪੁਆਇੰਟ ਵੀ ਦਿਖਾ ਦਈਏ, ਇਹ ਉਦੋਂ ਅਗਲਾ ਪੁਆਇੰਟ ਆ। ਜੋ ਨੀਚੇ ਆਪਾਂ ਪੁਆਇੰਟ ਦੇਖਿਆ ਸੀ, ਤੁਹਾਨੂੰ ਪਹਿਲਾਂ ਸਾਰਾ ਦਿਖਾਇਆ, ਤਾਂ ਉਸ ਤੋਂ ਅਗਲਾ ਪੁਆਇੰਟ ਆ। ਤੁਸੀਂ ਇਹ ਦੇਖ ਸਕਦੇ ਹੋ, ਇੱਥੇ ਵੀ ਪੂਰੀ ਪ੍ਰੋਪਰ ਬਰਫ਼ ਹੈ, ਤਾਂ ਸਾਰੇ 'ਚ ਹੀ ਬਰਫ਼ ਹੀ ਬਰਫ਼ ਹੋਈ ਪਈ ਹੈ। ਸੋ ਬਰਫ਼ ਦਾ ਇੰਜੋਏ ਕਰਨ ਲਈ ਬਹੁਤ ਇੱਥੇ ਟੂਰਿਸਟ ਆਉਂਦੇ ਆ, ਤਾਂ ਬੜਾ ਆਨੰਦ ਲੈਂਦੇ ਆ। ਤਾਂ ਹਰ ਇੱਕ ਨੂੰ ਇਹ ਇੰਜੋਏ ਦਾ ਆਨੰਦ ਲੈਣਾ ਚਾਹੀਦਾ। 2 ਵਜਣ 'ਚ 10 ਮਿੰਟ ਰਹਿ ਗਏ, ਪਰ ਤੁਸੀਂ ਦੇਖੋ ਇੰਜੋਏ ਹੁੰਦਾ ਬਾਬੇ ਕਿਵੇਂ ਬਰਫ਼ 'ਚ ਲੇਟਦੇ ਆ। ਬਾਬੇ ਟਾਈਮ ਦਾ ਪਤਾ ਹੀ ਨਹੀਂ ਲੱਗਦਾ, 2 ਵੱਜ ਗਏ। ਵਾਓ, ਐਂ ਲੱਗਦਾ ਵੀ ਹਜੇ ਤਾਂ 10 11 ਵਜੇ ਹੋਏ ਨੇ। ਤੁਹਾਨੂੰ ਘੈਂਟ ਘੈਂਟ ਵਿਊ ਦਿਖਾਉਣ ਦੀ ਹਮੇਸ਼ਾ ਕੋਸ਼ਿਸ਼ ਕਰਦੇ ਰਹਿੰਦੇ ਆ, ਤਾਂ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਲਾਸਟ ਤੱਕ ਦੇਖਿਆ ਕਰੋ, ਨਾਲੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਹੈਗਾ ਸੀ ਤਾਂ ਸਨੋਫਾਲ ਦਾ ਆਨੰਦ ਲੈਣ ਲਈ ਤੁਸੀਂ ਆ ਸਕਦੇ ਹੋ, ਕਿਉਂਕਿ ਤੁਸੀਂ ਦਸੰਬਰ ਤੋਂ ਲੈ ਕੇ ਮਾਰਚ ਤੱਕ ਤਾਂ ਤੁਸੀਂ Manali ਆਓ। Manali ਤੋਂ ਜੇ ਤੁਹਾਨੂੰ ਸਲਾਂਗ ਵੈਲੀ ਬਰਫ਼ ਮਿਲਦੀ ਆ, ਠੀਕ ਆ, ਅਦਰਵਾਈਜ਼ ਜੇ ਤੁਸੀਂ ਅੱਜ ਤੋਂ ਮਹੀਨਾ 20 ਦਿਨ ਬਾਅਦ ਵੀ ਆਉਂਗੇ ਤਾਂ ਤੁਹਾਨੂੰ Manali ਦੇ ਵਿੱਚ ਵੀ ਮਿਲ ਸਕਦੀ ਹੈ। ਤਾਂ ਕਿ ਤੁਹਾਨੂੰ ਦੂਜੇ ਐਂਗਲ ਤੋਂ ਵੀ ਦਿਖਾ ਦਈਏ। ਬਾਬੇ ਇੱਥੇ ਭੀੜ ਬਹੁਤ ਰਹਿੰਦੀ ਆ, ਕਿਉਂਕਿ ਜਿਹੜੀਆਂ ਲੋਕਲ ਟੈਕਸੀਆਂ ਨੇ ਇੱਥੇ ਉਹਨਾਂ ਦੀ ਹੈਗੀ ਆ ਕਾਫੀ ਵੱਡੀ ਸਟੈਂਡ ਹੈਗਾ। ਤਾਂ ਤੁਸੀਂ Manali ਤੋਂ ਆ ਕੇ ਇਹਨਾਂ ਨਾਲ ਆ ਸਕਦੇ ਹੋ। ਵੈਸੇ ਇਹ ਪੈਸੇ ਨੇ ਜਿਹੜੇ ਵੱਧ ਵਸੂਲ ਕਰਦੇ ਨੇ। ਤੁਸੀਂ ਫੈਮਿਲੀ ਨਾਲ ਆਓ, ਬੱਚਿਆਂ ਨਾਲ ਆਓ, ਤਾਂ ਆ ਕੇ ਇਸ ਮੂਮੈਂਟ ਦਾ ਇੰਜੋਏ ਕਰ ਸਕਦੇ ਹੋ। ਵਾਓ, ਦੇਖੋ ਇੱਧਰ ਵੀਡੀਓ ਸ਼ੂਟ ਹੁੰਦੀਆਂ ਨੇ, ਦਿਲ ਬਣ ਰਹੇ ਨੇ, ਕਿਆ ਬਾਤਾਂ ਨੇ। ਬਾਕੀ ਜਿਹੜੀ ਉਧਰ ਸਾਰੇ ਟੂਰਿਸਟ ਤੁਸੀਂ ਦੇਖ ਸਕਦੇ ਹੋ, ਸਾਰੇ ਟੂਰਿਸਟ ਨੇ, ਸਾਰੇ ਬੜਾ ਆਨੰਦ ਨਾਲ ਰਹਿ ਰਹੇ ਨੇ। ਤਾਂ ਇੱਥੇ 3 ਕੁ ਵਜੇ ਤੱਕ ਟੂਰਿਸਟ ਆਉਂਦੇ ਆ, 2 ਕੁ ਵਜੇ ਤੱਕ ਟੂਰਿਸਟ ਆਉਂਦੇ ਆ। ਉਸ ਤੋਂ ਬਾਅਦ 2 ਤੋਂ ਬਾਅਦ ਵੀ ਵਾਪਸ ਜਾਣ ਲੱਗ ਜਾਂਦੇ ਨੇ, ਕਿਉਂਕਿ 5 ਵਜੇ ਦੀ ਵਾਪਸੀ ਐਂਟਰੀ ਹੁੰਦੀ ਆ। ਹਾਂ ਵੀ ਜਾਂਦੇ ਜਾਂਦੇ ਤੁਹਾਨੂੰ ਇੱਕ ਵਿਊ ਹੋਰ ਝਲਕੀ ਮਰਵਾ ਦਈਏ, ਇਸ ਤੋਂ ਬਾਅਦ ਆਪਾਂ ਚੱਲਦੇ ਆਂ। ਆਪਾਂ ਰੁਕਾਂਗੇ ਪਿਛਲੇ ਪੁਆਇੰਟ ਤੇ। ਤਾਂ ਆਪਾਂ ਸ਼ਾਪ ਤੋਂ ਇੱਕ ਕੋਲਡ ਡਰਿੰਕ ਲੈ ਕੇ ਪੀਂਦੇ ਆ, ਕਿਉਂਕਿ ਬਹੁਤ ਜੀ ਕਰਦਾ ਯਾਰ, ਸਵੇਰ ਦੀ ਚਾਹ ਹੀ ਪੀਤੀ ਹੋਈ ਆ, ਪਾਣੀ ਪੀਤਾ ਨਹੀਂ। ਥੋੜਾ ਸਿਰ ਚਕਰਾਉਣ ਲੱਗ ਗਿਆ, ਹੋ ਸਕਦਾ ਤਾਂ ਹੀ ਹੋਵੇ, ਪਾਣੀ ਦੀ ਘਾਟ ਕਰਕੇ ਹੋਵੇ। ਤਾਂ ਆਪਾਂ ਲੈਂਦੇ ਆ। ਸੋ ਕੋਕ ਲੈਤਾ ਆਪਾਂ ਇੱਕ, ਪਹਿਲਾਂ ਸਟਿੰਗ ਲੈਣ ਦੀ ਸੰਭਾਵਨਾ ਹੈਗੀ ਸੀ, ਬਾਈ ਕਹਿੰਦਾ ਵੀ ਸਟਿੰਗ ਹੈ ਨਹੀਂ, ਮੈਂ ਕਿਹਾ ਚੱਲ ਕੋਕ ਦੇ ਦੇ, ਕੋਕ ਪੀਂਦੇ ਆ, ਕਿਉਂ ਪਾਣੀ ਦੀ ਘਾਟ ਮਹਿਸੂਸ ਹੋ ਰਹੀ ਆ। ਸਵੇਰ ਦਾ ਆਪਾਂ ਪਾਣੀ ਨਹੀਂ ਪੀਤਾ, ਬਰਫ਼ ਚ ਆ ਕੇ ਪਾਣੀ ਜ਼ਰੂਰੀ ਆ ਪੀਣਾ, ਆਪਾਂ ਪੀਤਾ ਨਹੀਂ। स्नो 3-3 4-4 फुट पड़ जाती होगी भैया?
खत्म होती है 10-15 मिनट।
अच्छा, अभी नहीं?
बस पड़ेगी, जितने पड़ेगी, ऐसे जम टिकती जाएगी ना, टिकने की नहीं अभी।
अभी मौसम साफ है ना? टेम्परेचर कितना माइनस चला जाता है?
18-19।
18-19 माइनस टेम्परेचर हो जाता है भैया कहता। ਲੈ ਵੀ ਸੱਜਣੋ, 2:50 ਮਿੰਟ ਹੋ ਗਏ, 2:45 ਦਾ ਟਾਈਮ ਹੋ ਗਿਆ। ਤਾਂ ਬਰਫ਼ ਪੂਰੀ ਸ਼ਾਨਦਾਰ ਹੈ, ਆਨੰਦ 'ਚ ਵੱਜਿਆ ਪਿਆ ਕੰਮ।
ਸੋ ਬਾਬੇ 3 ਵੱਜ ਗਏ, 3 ਕੁ ਵਜੇ ਨਾ ਇੱਥੇ ਪੂਰੀ ਹਵਾ ਚੱਲ ਪਈ ਠੰਡੀ ਠਾਰ, ਤਾਂ ਮੌਸਮ ਇੱਕੋ ਲਖਤ ਚੇਂਜ ਹੋ ਗਿਆ। ਹੋ ਸਕਦਾ snow fall ਪੈਣ ਦੇ ਚਾਂਸਸ ਹੋ ਜਾਣ, ਤਾਂ ਕਰਕੇ ਆਪਾਂ ਥੋੜਾ ਜਿਹਾ ਹੋਰ ਖੜ ਗਏ ਸਾਈਡ ਤੇ, ਮੋਟਰਸਾਈਕਲ ਲਾਤਾ। ਪਰ ਬਾਬੇ ਜਿਹੜੀ ਹਵਾ ਨਾ ਕਮਾਲ ਦੀ ਆ, ਪਿੱਛੇ ਬ੍ਰਿਜ ਦੇਖ ਸਕਦੇ ਹੋ, ਬਹੁਤ ਸੋਹਣਾ ਹੈਗਾ। ਇੱਥੋਂ ਕੱਲੇ ਫੋਟੋਆਂ ਬਹੁਤ ਸੋਹਣੀਆਂ ਕਲਿੱਕ ਹੁੰਦੀਆਂ, ਤਾਂ ਇੰਜੋਏ ਕਰ ਸਕਦੇ ਹੋ। ਵੈਸੇ 2 ਵਜੇ ਤੋਂ ਬਾਅਦ ਤੁਸੀਂ ਕਿਤੇ ਵੀ ਬਰਫ਼ 'ਚ ਜਾਓਗੇ ਤਾਂ ਉੱਥੇ ਮੌਸਮ ਤਬਦੀਲ ਹੋਣਾ ਹੀ ਹੋਣਾ। 2 ਵਜੇ ਤੋਂ ਬਾਅਦ ਮੌਸਮ ਨਾਲ ਦੀ ਨਾਲ ਤਬਦੀਲ ਹੋ ਜਾਂਦਾ, ਠੰਡੀ ਹਵਾ ਚੱਲ ਪੈਂਦੀ, ਹੋ ਸਕਦਾ snow fall ਹੋਣ ਦੇ ਚਾਂਸਸ ਵੱਧ ਸਕਦੇ। ਇੱਕੋ ਲਖਤ ਮੌਸਮ ਚੇਂਜ ਹੋਇਆ ਬਾਬੇ, ਇੱਕੋ ਲਖਤ ਸਨੈਪਾਂ ਚੱਲ ਰਹੀਆਂ ਨੇ, ਆਪਾਂ ਵੀ ਖੜ ਗਏ। ਪਰ ਵਾਓ ਯਾਰ, ਕਿਆ ਇੱਕੋ ਲਖਤ ਹੀ ਠੰਡ ਹੋ ਗਈ। ਪਰ ਪਹਿਲਾਂ ਗਰਮੀ ਲੱਗਦੀ ਸੀ, ਪਰ ਇੱਕੋ ਲਖਤ ਮੌਸਮ ਤਬਦੀਲ ਹੋ ਗਿਆ, ਤਾਂ ਬਾਬੇ ਕਿਆ ਬਾਤਾਂ ਨੇ ਯਾਰ, ਆਨੰਦ ਆ ਰਿਹਾ ਦੇਖੋ। ਸੋ ਇੱਥੇ ਬਾਹਲਾ ਚਿਰ ਖੜਨਾ ਨਹੀਂ ਦਿੰਦੇ ਕਿਉਂਕਿ ਮੌਸਮ ਖਰਾਬ ਹੋ ਗਿਆ, ਤਾਂ ਨਾਲ ਦੀ ਨਾਲ ਆਪਾਂ ਨੂੰ ਅਲਾਉਡ ਕਰਤਾ ਵੀ ਪੁਲ ਤੇ ਨਹੀਂ ਖੜਨਾ, ਵੀ ਤੁਸੀਂ ਜਾਓ। ਤਾਂ ਹੁਣ ਆਪਾਂ ਚੱਲਦੇ ਆਂ, ਓਕੇ ਬਾਏ। ਦੇਖੋ ਮੌਸਮ ਜਿਉਂ ਖਰਾਬ ਹੋਇਆ, ਨਾਲ ਦੀ ਨਾਲ ਗੱਡੀਆਂ ਵਾਪਸੀ ਸਟਾਰਟ, ਕਿਉਂਕਿ ਇੱਥੇ ਕੋਈ ਪਤਾ ਨਹੀਂ ਵੀ ਕਿੰਨੀ ਬਰਫ਼ ਪੈ ਜੇ, ਕੁਝ ਵੀ ਹੋ ਸਕਦਾ। ਠੰਡ।